ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। 12-12 ਧਾਗਿਆਂ ਦਾ ਡਿਜ਼ਾਈਨ ਹੈ ਇਹ। 12-12 ਦੇ ਹਿਸਾਬ ਨਾਲ 24 ਧਾਗੇ ਆਪਾਂ ਇੱਥੇ ਤੱਕ ਰੱਖੇ, 5 ਧਾਗੇ ਐਕਸਟਰਾ ਰੱਖੇ। ਕਿਵੇਂ ਬਣੂਗਾ, ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਦੇ ਹਾਂ, ਫਿਰ ਆਪਾਂ ਚਾਰ ਉਲਟੇ ਬੁਣਾਂਗੇ। ਇਸ ਤਰ੍ਹਾਂ ਚਾਰ ਉਲਟੇ ਬੁਣਾਂਗੇ, ਇੱਕ ਬਿਨਾਂ ਬੁਣੇ ਉਤਾਰਾ ਸੀ, ਪੰਜ ਹੋ ਗਏ। ਧਾਗਾ ਬੈਕ ਸਾਈਡ ਲੈ ਜਾਵਾਂਗੇ, ਇੱਕ ਆਪਾਂ ਸਿੱਧਾ ਹੀ ਬਣਾਵਾਂਗੇ। ਫਿਰ ਆਪਾਂ ਬੈਕ ਸਾਈਡ ਤੇ ਦੋ ਦਾ ਇੱਕ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ, ਜਾਲੀ ਪਾਵਾਂਗੇ, ਫਿਰ ਧਾਗਾ ਆਪਣੀ ਸਾਈਡ, ਇਹ ਧਾਗੇ ਨੂੰ ਉਲਟਾ ਕੇ ਦੋ ਦਾ ਇੱਕ ਕਰਾਂਗੇ ਬੈਕ ਸਾਈਡ ਤੋਂ। ਇਸ ਤਰ੍ਹਾਂ ਹੀ ਜਾਲੀ ਬਣ ਜੂ। ਇੱਕ ਫੇਰ ਸਿੱਧਾ ਬੁਣਾਂਗੇ। ਇੱਥੇ ਤੱਕ ਆਪਣਾ ਡਿਜ਼ਾਈਨ ਕੰਪਲੀਟ ਹੋ ਗਿਆ। ਦੁਬਾਰਾ ਫੇਰ ਰਿਪੀਟ, ਪੰਜ ਉਲਟੇ, 1, 2, 3, 4, 5, ਪੰਜ ਉਲਟੇ, ਧਾਗਾ ਬੈਕ ਸਾਈਡ, ਇੱਕ ਆਪਾਂ ਸਿੱਧਾ ਬੁਣਾਂਗੇ, ਦੋ ਦਾ ਇੱਕ, ਧਾਗਾ ਆਪਣੀ ਸਾਈਡ, ਜਾਲੀ ਪਾਵਾਂਗੇ, ਫੇਰ ਧਾਗਾ ਆਪਣੀ ਸਾਈਡ, ਕੁੰਡਾ ਉਲਟਾ ਕੇ ਇਸ ਤਰ੍ਹਾਂ ਦੋ ਦਾ ਇੱਕ, ਫੇਰ ਇੱਕ ਸਿੱਧਾ ਹੀ ਬਣਾਂਗੇ, ਫੇਰ ਆਪਣੀ ਸਾਈਡ ਧਾਗਾ, ਪੰਜ ਫੇਰ ਉਲਟੇ। ਹੁਣ ਆਪਾਂ ਆ ਗਏ ਬੈਕ ਸਾਈਡ। ਬੈਕ ਸਾਈਡ ਆਪਾਂ ਨੇ ਕੀ ਕਰਨਾ? ਸਾਰੇ ਕੁੰਡੇ ਉਲਟੇ ਬੁਣਨੇ ਆ। ਬੈਕ ਸਾਈਡ ਹਰ ਸਿਲਾਈ ਉਲਟੀ ਕੱਢਣੀ ਆ। ਦੋ ਸਲਾਈਆਂ ਦੇ ਡਿਜ਼ਾਈਨ ਆ ਇਹ, ਅੱਗੇ ਅੱਗੇ ਹੀ ਡਿਜ਼ਾਈਨ ਰਿਪੀਟ ਹੁੰਦਾ ਜਾਂਦਾ। ਇਸ ਡਿਜ਼ਾਈਨ ਦੀ ਇੱਕ ਖਾਸੀਅਤ ਹੈ ਵੀ ਇਹ ਇੱਕ ਵਾਰ ਜਿੱਥੇ ਆਪਾਂ ਨੇ ਰੱਖ ਲਿਆ, ਉਸ ਤਰ੍ਹਾਂ ਹੀ ਚੱਲੀ ਜਾਊਗਾ। ਇਹਦੀ ਆਪਾਂ ਨੂੰ ਕੋਈ ਵਾਧ ਘੱਟ ਨਹੀਂ, ਉਰਾ ਪਰਾ ਨਹੀਂ ਕਰਨਾ ਹੈਗਾ, ਜਗ੍ਹਾ ਨਹੀਂ ਚੇਂਜ ਕਰਨੀ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਕੋਈ ਵੀ ਬਣਾ ਸਕਦਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਤਰ੍ਹਾਂ ਹੀ ਆਪਾਂ ਇਹਨੂੰ ਸਾਰਿਆਂ ਨੂੰ ਉਲਟਾ ਉਲਟਾ ਕਰਕੇ ਬੁਣਾਂਗੇ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਆਲ ਪ੍ਰੋਜੈਕਟ ਡਿਜ਼ਾਈਨ ਹੈ। ਜਿੰਨੇ ਵੀ ਆਪਾਂ ਫੰਦੇ ਰੱਖਣੇ ਆ ਵੱਡੀ ਜੈਕਟ ਦੇ, ਇਸ ਤਰ੍ਹਾਂ 12-12 ਦੇ ਹਿਸਾਬ ਨਾਲ ਰੱਖ ਕੇ ਪੰਜ ਧਾਗੇ ਐਕਸਟਰਾ ਰੱਖ ਲਿਓ। ਇਸ ਤਰ੍ਹਾਂ ਬਣ ਕੇ ਆਉਂਦਾ। ਜਿਹੜੀ ਇੱਕ ਫਲੀ ਤੇ ਜਾਲੀ ਧਰ ਲਈ ਆਪਾਂ, ਉਸੇ ਤੇ ਚੱਲੂਗੀ। ਇਸ ਤਰ੍ਹਾਂ ਹੀ ਚੱਲਦਾ ਜਾਊਗਾ। ਕਿਵੇਂ ਲੱਗਿਆ, ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you.